ਮੇਰਾ ਨਾਮ ਹਰਜਿੰਦਰ ਸਿੰਘ ਲਵਾਣੇ ਵਾਲੀ ਜੀ, ਬੀਕੇਯੂ ਏਕਤਾ ਸਿੱਧੂਪੁਰ। ਇਹ ਪ੍ਰਦਰਸ਼ਨ ਜੀ ਅੱਜ ਪੂਰੇ ਭਾਰਤ ਦੇ ਵਿੱਚ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਵੱਲੋਂ ਕੀਤਾ ਜਾ ਰਿਹਾ। ਪਿਛਲੇ ਕੁਝ ਦਿਨਾਂ ਤੋਂ ਜਿਹੜਾ ਵਿਵਾਦ ਚੱਲ ਰਿਹਾ, ਮੌੜ ਮੰਡੀ ਤੋਂ ਸੀਵਰ ਦਾ ਪਾਣੀ ਪਿੰਡ ਘਸੋਖਾਨੇ ਵਿੱਚ ਦੀ ਲੰਘਾਇਆ ਜਾ ਰਿਹਾ ਗਲਤ ਢੰਗ ਦੇ ਨਾਲ, ਕਾਫੀ ਵਲ ਪਾ ਕੇ। ਹਾਲਾਂਕਿ ਹੋਰ ਵੀ ਅਲਟਰਨੇਟਿਵ ਹੈਗਾ, ਪਾਸੇ ਦੀ ਪਾਇਆ ਜਾ ਸਕਦਾ ਸਿੱਧਾ। ਉਹਦੇ ਸਬੰਧ ਦੇ ਵਿੱਚ ਸਾਡੇ ਕੁਝ ਆਗੂਆਂ ਨੇ, ਸਰਦਾਰ ਕਾਕਾ ਸਿੰਘ ਜੀ ਕੋਟਲਾ, ਉਹ ਅੰਮ੍ਰਿਤਸਰ ਜੇਲ੍ਹ ਦੇ ਵਿੱਚ ਹੈ, ਉਹਨਾਂ ਨੂੰ ਜਬਰੀ ਪੁਲਿਸ ਚੱਕ ਕੇ ਲੈ ਗਈ ਸੀ, ਉੱਥੋਂ ਉਹਨਾਂ ਨੇ ਮਰਨ ਵਰਤ ਹੈ। ਇੱਥੇ ਸੱਤ ਕਿਸਾਨਾਂ ਦਾ ਬੂੜਾ ਗੁੱਜਰ ਜੇਲ੍ਹ ਦੇ ਵਿੱਚ ਮਰਨ ਵਰਤ ਰੱਖਿਆ ਸੀ। ਕੱਲ ਪੰਜ ਕਿਸਾਨਾਂ ਨੇ ਹੋਰਾਂ ਨੇ ਮਰਨ ਵਰਤ ਰੱਖਿਆ, ਜਿਨ੍ਹਾਂ ਦੇ ਵਿੱਚੋਂ ਤਿੰਨ ਕਿਸਾਨਾਂ ਦੀ ਹਾਲਤ ਬਹੁਤ ਗੰਭੀਰ ਹੈ। ਸਰਕਾਰ ਨੇ ਹਜੇ ਤੱਕ ਟਸ ਤੋਂ ਮਸ ਨਹੀਂ, ਕੋਈ ਗੱਲਬਾਤ ਲਈ ਤਿਆਰ ਨਹੀਂ, ਕੋਈ ਕੰਮ ਨਹੀਂ ਰੁਕਿਆ। ਇਸ ਕਰਕੇ ਸੰਘਰਸ਼ ਇੱਥੇ ਚ ਪੁਤਲੇ ਫੂਕੇ ਜਾ ਰਹੇ ਮੁੱਖ ਮੰਤਰੀ ਭਗਵੰਤ ਮਾਨ ਦੇ ਤੇ ਅਰਵਿੰਦ ਕੇਜਰੀਵਾਲ।
ਤਾਂ ਮੰਗਾਂ ਕੀ ਨੇ? ਜਿਹੜੇ ਕਿਸਾਨ ਜੇਲ੍ਹਾਂ ਦੇ ਵਿੱਚ ਬੰਦ ਨੇ, ਭੁੱਖ ਹੜਤਾਲ ਕੀਤੀ ਗਈ ਹੈਗੀ ਆ, ਕੀ ਅਗਲਾ ਐਕਸ਼ਨ ਕੀ ਹੈਗਾ?
ਦੇਖੋ ਦੇਖੋ ਮੰਗਾਂ ਪਹਿਲਾਂ ਤਾਂ ਇਹੀ ਸੀ ਕਿ ਵੀ ਸਾਡੇ ਨਾਲ ਮਤਲਬ ਸਿਆਸੀ ਕੈਦੀਆਂ ਵਾਲਾ ਰਵੱਈਆ ਕੀਤਾ ਜਾਵੇ, ਵੀ ਅਸੀਂ ਕਿਹੜਾ ਕੋਈ ਮਤਲਬ ਕਿਸੇ ਜੁਰਮ ਦੇ ਵਿੱਚ ਗਏ ਆ, ਲੋਕਾਂ ਦੇ ਹੱਕਾਂ ਦੀ ਖਾਤਰ ਗਏ ਆ। ਜਦੋਂ ਲੋਕਾਂ ਦੀ ਲੜਾਈ ਸਰਕਾਰ ਲੜਨੋਂ ਹਟ ਜੇ, ਸਰਕਾਰ ਇੱਕ ਪਾਸੇ ਹੋ ਜੇ, ਤਾਂ ਉਹ ਫਿਰ ਲੜਾਈ ਕਿਸਾਨ ਜਥੇਬੰਦੀ ਲੜ ਰਹੀ ਹੈ। ਦੂਜੀ ਗੱਲ ਇਹ ਹੈ ਵੀ ਹੁਣ ਮੰਗਾਂ ਤੇ ਇਹੀ ਹੈ ਕਿ ਉਹ ਜਿਹੜਾ ਕੰਮ ਆ ਉਹਨੂੰ ਰੋਕਿਆ ਜਾਵੇ, ਸੀਵਰੇਜ ਦੇ ਨੂੰ, ਉਹਨੂੰ ਰੋਕ ਕੇ ਤੇ ਸਾਡੇ ਜਿੰਨੇ ਕਿਸਾਨ ਜਿਹੜੇ ਮਤਲਬ ਜੇਲ੍ਹਾਂ 'ਚ ਬੰਦ ਆ ਜਾਂ ਮਰਨ ਵਰਤ ਤੇ ਬੈਠੇ ਆ, ਉਹਨਾਂ ਨੂੰ ਤੁਰੰਤ ਮਤਲਬ ਰਿਹਾ ਕੀਤਾ ਜਾਵੇ।
ਜਿਹੜੇ ਅ, ਮਰਨ ਵਰਤ ਦੇ ਅੰਦਰ ਬੈਠੇ ਨੇ ਜੇਲ੍ਹ ਦੇ ਵਿੱਚ, ਉਹ ਮੰਗਾਂ ਸੇਮ ਹੀ ਨੇ? ਉਹਨਾਂ ਦੀਆਂ ਵੀ ਮੰਗਾਂ ਸੇਮ ਹੀ ਨੇ?
ਹਾਂ, ਸੇਮ ਹੀ ਮੰਗਾਂ ਜੀ।
ਕੀ ਨਾਮ ਹੈਗਾ ਜੀ ਜਿਹੜਾ ਅੱਜ ਪੁਤਲਾ ਫੂਕਿਆ, ਕੀ ਕਾਰਨ ਸੀ?
ਮੈਂ ਅੰਗਰੇਜ਼ ਸਿੰਘ ਕੌਣੀ, ਜ਼ਿਲ੍ਹਾ ਆਗੂ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ। ਅਤੇ ਅੱਜ ਦਾ ਜੋ ਪੁਤਲੇ ਫੂਕਣ ਦਾ ਪ੍ਰੋਗਰਾਮ ਸਰਕਾਰ ਦਾ ਵਿਰੋਧ ਦਾ ਵਿਰੋਧ ਦਾ ਹੈ ਸੀ ਕਿ ਮੁੱਖ ਮੰਤਰੀ ਭਗਵੰਤ ਮਾਨ ਅਤੇ ਕੇਜਰੀਵਾਲ ਦੇ ਪੁਤਲੇ ਫੂਕਣੇ ਸੀ। ਉਸ ਦਾ ਕਾਰਨ ਸੀ ਕਿ ਬਠਿੰਡਾ ਜ਼ਿਲ੍ਹੇ ਦੇ ਮੌੜ ਮੰਡੀ ਦਾ ਸੀਵਰੇਜ ਪਿੰਡ ਕਸੋਖਾਨੇ ਦੇ ਵਿਚਕਾਰ ਦੀ ਕੱਢ ਰਿਹਾ ਹੈ ਕਿ ਬਿਲਕੁਲ ਨਜਾਇਜ਼ ਹੈ। ਉਹਦੇ ਰੋਸ ਵਜੋਂ ਅੱਜ ਪੰਦਰਾਂ ਦਿਨ ਹੋ ਗਏ ਸੰਘਰਸ਼ ਚੱਲੀ ਜਾਂਦੇ ਨੂੰ, ਹਰ ਰੋਜ਼ ਗ੍ਰਿਫਤਾਰੀਆਂ ਜਥੇਬੰਦੀ ਵੱਲੋਂ ਅਤੇ ਪਿੰਡ ਦੇ ਲੋਕਾਂ ਵੱਲੋਂ ਦਿੱਤੀਆਂ ਜਾ ਰਹੀਆਂ। ਤੇ ਉਹਦੇ ਸਬੰਧ ਦੇ ਵਿੱਚ ਜਿੰਨੇ ਵੀ ਜੇਲ੍ਹਾਂ ਦੇ ਵਿੱਚ ਸਾਡੇ ਕਿਸਾਨ ਆਗੂ ਬੰਦ ਆ ਜਾਂ ਉਸ ਕਸੋਖਾਨੇ ਪਿੰਡ ਦੇ ਨਿਵਾਸ ਨਗਰ ਨਿਵਾਸੀ ਬੰਦ ਆ, ਉਹਨਾਂ ਨੇ ਜੇਲ੍ਹਾਂ ਦੇ ਵਿੱਚ ਮਰਨ ਵਰਤ ਰੱਖਿਆ ਤੇ ਸਰਕਾਰ ਉਦੋਂ ਤੱਕ ਮਰਨ ਵਰਤ ਜਾਰੀ ਰਹੂਗਾ ਜਦੋਂ ਤੱਕ ਸਰਕਾਰ ਆਪਣਾ ਫੈਸਲਾ ਬਦਲਦੀ ਨਹੀਂ ਕਿ ਜਿਹੜਾ ਉਹਦਾ ਅਲਟਰਨੇਟਰ ਸੀ ਵੀ ਪਿੰਡ ਦੇ ਬਾਹਰ ਦੀ ਸੀਵਰੇਜ ਲੈ ਕੇ ਜਾਇਆ ਜਾਵੇ, ਜਿੱਥੇ ਪਿੰਡ ਵਾਲੇ ਸਹਿਮਤ ਆ, ਤੇ ਜਿ- ਜਿੰਨੇ ਕਿਸਾਨ ਗ੍ਰਿਫਤਾਰ ਕੀਤੇ ਆ ਸਾਰਿਆਂ ਦੀ ਰਿਹਾਈ ਕੀਤੀ ਜਾਵੇ।
ਕੀ ਨਾਮ ਹੈਗਾ ਜੀ ਤੁਹਾਡਾ ਔਰ ਜਿਹੜਾ ਅੱਜ ਪ੍ਰਦਰਸ਼ਨ ਕੀਤਾ ਹੈਗਾ, ਪੁਤਲਾ ਫੂਕਿਆ, ਕੀ ਕਾਰਨ ਸੀ ਇਹਦਾ?
ਇਹ ਕਸੋਖਾਨਾ ਪਿੰਡ ਆ ਜੀ ਬਠਿੰਡਾ ਜ਼ਿਲ੍ਹੇ 'ਚ। ਉੱਥੋਂ ਦਾ ਐਮਐਲਏ ਆ ਮਾਈਸਰਖਾਨੇ ਤੋਂ, ਉਹ ਧੱਕੇ ਨਾਲ ਸੀਵਰੇਜ ਦੀ ਪਾਈਪ ਲੰਘਾ ਰਿਹਾ ਕਸੋਖਾਨਾ ਪਿੰਡ ਵਿੱਚ ਦੀ। ਉਹਦੇ ਵਿਰੋਧ ਵਿੱਚ ਸਾਡੇ ਜਥੇਬੰਦੀ ਸਾਰੇ ਪਿੰਡ ਨਾਲ ਖੜੀ ਸੀ। ਸੱਠ ਬੰਦੇ ਉਸ ਪਿੰਡ ਦੇ ਗ੍ਰਿਫਤਾਰ ਕੀਤੇ ਆ ਤੇ ਹੁਣ ਤੱਕ ਡੇਢ ਸੌ ਬੰਦਾ ਸਾਡੀ ਜਥੇਬੰਦੀ ਦਾ ਗ੍ਰਿਫਤਾਰ ਕੀਤਾ। ਉਹਦੇ ਵਿਰੋਧ 'ਚ ਅਸੀਂ ਇਹ ਧਰਨਾ ਦਿੱਤਾ ਤੇ ਪੁਤਲਾ ਫੂਕਿਆ।
ਰਿਹਾ ਕਰਾਉਣ ਦੀ ਮੰਗ ਹੈ ਜਾਂ
ਉਹਨਾਂ ਨੂੰ ਰਿਹਾ ਕਰਨ ਦੀ ਮੰਗ ਹੈ ਜੀ, ਤੇ ਇੱਕ ਉਹਦਾ ਜਿਹੜਾ ਆਪਣਾ ਐਮਐਲਏ ਆ ਮਾਈਸਰਖਾਨਾ, ਉਹਦੇ ਕਿਰਦਾਰ ਬਾਰੇ ਦੱਸਣ ਆਏ ਆ ਵੀ ਉਹ ਸਿਰੇ ਦਾ ਸ਼ਰਾਬੀ ਬੰਦਾ, ਕਦੇ ਉਹਦਾ ਬਾਡੀਗਾਰਡ ਉਹਨੂੰ ਕੁੱਟਦਾ, ਕਦੇ ਉਹਦੇ ਵਰਕਰ ਉਹਨੂੰ ਕੁੱਟਦੇ ਆ, ਨਿੱਤ ਉਹਦੇ ਜੂਤ ਪਤੰਗ ਹੁੰਦਾ। ਫਿਰ ਵੀ ਇਹ ਭਗਵੰਤ ਮਾਨ ਉਹਦੀ ਮੈਂ ਨੂੰ ਪੱਠੇ ਪਾਉਣ ਖਾਤਰ ਤੇ ਕਿਸਾਨਾਂ ਨੂੰ ਤੰਗ ਕਰ ਰਿਹਾ ਤੇ ਸਾਰੇ ਕਸੋਖਾਨਾ ਪਿੰਡ ਨੂੰ ਤੰਗ ਕਰ ਰਿਹਾ।